ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ, ਦੱਸਿਆ ਜਾਂਦਾ ਹੈ ਜੋ ਕਿ ਗੁਰਦੁਆਰਾ ਸ਼ਹੀਦ ਬਾਬਾ ਧੰਨਾ ਸਿੰਘ ਦੀ ਯਾਦ ਵਿੱਚ ਭਾਖੜਾ ਨਹਿਰ ਤੇ ਰੋਝਾਂ ਵਾਲੀ ਨੇੜੇ ਰਿਉਂਦ ਖੁਰਦ, ਜਿੱਥੇ ਸੰਗਤਾਂ ਨੇ ਬੜਾ ਉਪਰਾਲਾ ਉਦਮ ਕੀਤਾ ਹੈ। ਸਾਡੇ ਸਤਿਕਾਰਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਵਸ ਮਨਾਇਆ ਜਾ ਰਿਹਾ ਹੈ 22 ਅਗਸਤ ਨੂੰ, ਪ੍ਰਕਾਸ਼ ਸ਼ੁੱਕਰਵਾਰ ਨੂੰ, 24 ਅਗਸਤ ਨੂੰ ਦਿਨ ਐਤਵਾਰ ਨੂੰ ਭੋਗ ਪਾਏ ਜਾਣਗੇ, ਜਿੱਥੇ ਸਾਡੇ ਸਤਿਕਾਰਯੋਗ ਭਾਈ ਰਾਜਵੀਰ ਸਿੰਘ ਜੀ ਘਰਾਂਗਣੇ ਵਾਲੇ ਕਥਾਵਾਚਕ ਅਸਥਾਨ ਤੇ ਆ ਕੇ ਹਾਜ਼ਰੀਆਂ ਭਰਨਗੇ, ਗੁਰਬਾਣੀ ਨਾਲ ਸੰਗਤਾਂ ਨੂੰ ਜੋੜਨਗੇ। ਸੰਗਤਾਂ ਨੂੰ ਬੇਨਤੀ ਹੈ, ਹੋਰ ਵੀ ਰਾਗੀ ਢਾਡੀ ਪਹੁੰਚਣਗੇ, ਗੁਰੂ ਕਿਰਪਾ ਕਰੇ। ਭੋਗ ਦੇ ਸਮੇਂ ਅਰਦਾਸ ਦੇ ਵਿੱਚ ਸ਼ਾਮਲ ਹੋਇਓ। ਸਤਿਗੁਰੂ ਕਿਰਪਾ ਕਰੇ, ਮਹਾਂਪੁਰਸ਼ਾਂ ਦੇ ਬਚਨ ਸਰਵਣ ਕਰਿਓ, ਅਰਦਾਸ ਦੇ ਵਿੱਚ ਹਾਜ਼ਰੀਆਂ ਲਵਾਇਓ। ਸ਼ਹੀਦ ਬਾਬਾ ਧੰਨਾ ਸਿੰਘ ਜੀ ਗੁਰਦੁਆਰਾ ਸਾਹਿਬ ਭਾਖੜਾ ਨਹਿਰ ਤੇ ਚੱਲ ਰਹੀ ਕਾਰ ਸੇਵਾ, ਆ ਕੇ ਹਾਜ਼ਰੀਆਂ ਭਰਿਓ, ਬੇਨਤੀਆਂ ਕਰੋ ਪ੍ਰਵਾਨ, ਸਤਿਗੁਰ ਦਾ ਕਰਿਓ ਸ਼ੁਕਰਾਨਾ, ਜਿਨ੍ਹਾਂ ਨੇ ਸਮਾਂ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।